ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਜੀ ਵਧੀਆ। ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਜਿਉਂ ਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਰਾਮਪੁਰਾ ਦੇ ਤਪਾ ਜੀ।
ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਬੋਲ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ ਬਾਈ।
ਹੂੰ ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂਈ ਆ?
ਬੈਟਰ ਦੂਜਾ ਸੂਆ ਸੂਈ ਆ ਬਾਈ ਇਹ।
ਕਦੋਂ ਸੂਈ ਆ ਬਾਈ?
ਤਿੰਨ ਕੁ ਦਿਨ ਹੋ ਗਏ ਸੂਈ ਨੂੰ ਬਾਈ।
ਬੱਚਾ ਕੀ ਆ ਬਾਈ?
ਬੱਚਾ ਤਾਂ ਬੱਚਾ ਹੈ ਮਗਰ।
ਠੀਕ ਆ ਬਾਈ। ਦੁੱਧ ਕਿੰਨਾ?
ਦੁੱਧ ਬਾਈ ਗਿਆਰਾਂ ਕਿਲੋ ਹੁਣ ਤਿਆਰ ਆ, ਜਮਾ ਬਾਈ, ਚਾਹੇ ਚਾਰ ਡੰਗ ਚੋਲਿਆ।
ਨੈਟ ਤਿਆਰ ਆ ਬਾਈ? ਠੀਕ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ,
ਜਾਤ ਬਰੀਡ ਚੰਗੀ ਆ। ਗਰਮੀ
ਐਸਾ ਰੇਟ ਨਹੀਂ ਗਿਆ, ਦੁੱਧ ਮਹਿੰਗਾ ਹੋਊਗਾ।
ਗਰਮੀ ਨਹੀਂ ਮੰਨਦੀ ਆ ਨਾ, ਗਰਮੀ ਨਹੀਂ ਮੰਨਦੀ।
ਗਰਮੀ ਨਹੀਂ ਮੰਨਦੀ ਬਾਈ, ਗਰਮੀ ਕੋਈ ਮੰਨਣ ਵਾਲੀ ਤਾਂ ਹੈ ਹੀ ਨਹੀਂ ਇਹ।
ਫੈਟ ਕਰਮ ਵਾਲੀ ਦੀ ਚੰਗੀ ਆ, ਫੇਸ ਬਿਊਟੀ ਕਮਾਲ ਦੀ ਆ।
ਥਣ ਥੁਣ ਚੰਗਾ ਡਾਕਟਰ।
ਠੀਕ ਆ। ਕੱਦ ਵੱਡ ਵੀ ਚੰਗਾ ਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਬਈ। ਚੰਗੀ ਆ ਬੜ, ਸੁਨੱਖੀ ਆ ਬਈ। ਫੈਟ ਬਹੁਤ ਚੰਗੀ ਹੁੰਦੀ।
ਫੈਂਟ ਬਹੁਤ ਬਾਈ, ਛੇ ਜ਼ੀਰੋ ਤੋਂ ਉੱਪਰ ਆਉਂਦੀ ਆ।
ਚਵਾਈ ਚਵਾਈ ਕਿਵੇਂ ਆ? ਠੀਕ। ਵੱਡ ਚੰਗਾ, ਥਣ ਥੁਣ ਬਹੁਤ ਚੰਗਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਚਵਾਈ ਵੀ ਬਾਈ ਕਹਿੰਦਾ ਨੰਬਰ ਵਨ ਵਾਲਾ। ਹਾਂ, ਥੋੜਾ ਜਿਹਾ ਜੱਗਦੀ ਆ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਤੇ ਸੂਈ ਸਵਾਈ, ਬੱਚਾ ਮਗਰ ਬੱਚਾ ਬਈ। ਕੱਦ ਵੀ ਚੰਗਾ ਕਰਮ ਵਾਲੀ ਦਾ। ਹੂੰ
ਬਾਈ
ਸਹੀ ਗੱਲ ਆ ਬਈ। ਗਰਮੀਆਂ ਦਾ ਤੋਹਫਾ ਤੇ ਗਰਮੀ ਬਿਲਕੁਲ ਨਹੀਂ ਮੰਨਣੀ। ਤੇ ਫੈਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆ। ਕੀ ਮੁੱਲ ਆ ਬਈ ਜਾਇਜ਼ ਯਾਰ? ਹੂੰ ਠੀਕ ਆ। ਮਾਨਤਾਨ ਜ਼ਰੂਰ ਪੈਂਤੀ ਹਜ਼ਾਰ ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਬਾ ਮਾਨ ਦਿਆਂਗੇ।
ਚੰਗੀ ਆ ਬੜ, ਸੁਨੱਖੀ ਆ ਬਈ। ਲੈ ਮੂੰਹ ਠੰਡੀ ਆ ਨਾ ਬਈ।
ਠੰਡੀ ਆ ਬਾਈ, ਉਹ ਅੱਜ ਵੀ ਬੱਚੇ ਦਾ ਕਰਕੇ ਕਰਦੀ, ਕੱਲੀ ਖੜੀ ਕਰ ਕਰਦੀ ਆ ਉਹ ਨਿਆਣਾ।
ਹਾਂ, ਦੁੱਧ ਵੀ ਚਿੱਟਾ ਯਾਰ ਜਮਾ ਨਾ ਮੱਝ ਵਰਗਾ।
ਦੁੱਧ ਬਾਈ ਜਮਾ ਚਿੱਟਾ, ਲੈ
ਹੂੰ ਲੈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਲੈ ਦੁੱਧ ਜਮਾ ਚਿੱਟਾ।
ਕਹਿੰਦੀ ਕਰਮ ਵਾਲੀ ਜਮਾ ਮੱਝ ਵਰਗਾ ਦੁੱਧ ਆ ਬਾਈ।
ਹਾਂ ਲੈ
ਤੇ ਫੈਂਟ ਫੁੰਡ ਫੁੱਲ ਆਉਣੀ ਆ, ਗਰਮੀ ਬਿਲਕੁਲ ਨਹੀਂ ਮੰਨਣੀ। ਚਵਾਈ ਦੇਖੋ, ਚਵਾਈ ਬੜੀ ਚੰਗੀ ਆ, ਚੋਣ ਬਹੁਤ ਚੰਗਾ ਕਰ।
ਨਿਆਣਾ
ਠੀਕ ਆ। ਨਿਆਣਾ ਪਾਉਣਾ, ਹੂੰ ਨਿਆਣਾ ਪਾਉਣਾ ਪਾਲਾ, ਨਹੀਂ ਪਾਉਣਾ ਨਾ ਪਾ, ਤਾਂ ਵੀ ਕੋਈ ਚੱਕਰ ਨਹੀਂ।
ਅੱਜ ਵੀ ਦਾ ਬੱਚੇ ਦਾ ਕਰਕੇ ਕਰਦੀ ਆ, ਇੱਕ ਕੱਲੀ ਖੜੀ ਕਰਕੇ ਆ।
ਮੁੱਲ ਵੀ ਜਾਇਜ਼ ਆ, ਪੈਂਤੀ ਹਜ਼ਾਰ ਰੁਪਇਆ, ਮਾਨਦਾਨ ਜ਼ਰੂਰ ਹੋ ਜੂ। ਕਿਸੇ ਵੀਰ ਨੂੰ ਬਾਈ ਬਰਡ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।